ਇਹ ਰਾਤ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ ਵਾ ਇਹ ਕੀ ਪੂਰਾ ਮਾਮਲਾ ਵਾ ਤੁਸੀਂ ਵੀ ਇੱਥੇ ਅੱਜ ਆਏ ਹੋਏ ਹੋ ਪੁਲਿਸ ਕਮਿਸ਼ਨਰ ਨਾਲ ਮੁਲਾਕਾਤ ਹੋਈ ਹੈ ਕੀ ਗੱਲਬਾਤ ਹੈ ਦੇਖੋ ਕਾਲਾਲਾ ਇਨਸੀਡੈਂਟ ਆਪਾਂ ਸਾਰੇ ਜਾਣਦੇ ਆਂ ਕਿ ਇੱਕ ਸ਼ਾਦੀ ਦੇ ਵਿੱਚ ਜਿਹੜੀਆਂ ਗੋਲੀਆਂ ਚਲੀਆਂ ਦੋ ਗਰੁੱਪਾਂ ਨੇ ਆਪਸ ਵਿੱਚ ਗੋਲੀਆਂ ਚਲਾਈਆਂ ਮਤਲਬ ਹਾਲਾਤ ਇਹ ਹੈ ਵੀ ਇੱਕ ਵਿਆਹ ਦੇ ਵਿੱਚ ਵੀ ਅਗਰ ਲੋਕ ਆਪਣੇ ਘਰੋਂ ਜਾ ਕੇ ਵਿਆਹ 'ਚ ਸ਼ਾਮਿਲ ਹੋ ਰਿਹਾ ਤੇ ਉਹਨਾਂ ਦੀ ਲਾਈਫ ਸਿਕਯੂਰ ਨਹੀਂ ਹੈ ਸੋ ਸਾਡੇ ਆ ਪਾਰੂਲ ਜੀ ਹੈ ਜਿਹੜੇ ਅਰ ਸੈਂਟਰ ਹਲਕੇ ਜੋ ਕਾਰਪੋਰੇਸ਼ਨ ਦੇ ਇਲੈਕਸ਼ਨ ਲੜੇ ਸੀ ਇਹਨਾਂ ਦੇ ਬ੍ਰਦਰ ਇਨ ਲਾ ਇਹਨਾਂ ਦੇ ਜੀਆਈ ਜਿਨ੍ਹਾਂ ਦੀ ਜਸਮੈਕਰ ਉਮਰ ਤੀ 32 ਸਾਲ ਹੋਣੀ ਹੈ ਹੀ ਇਜ਼ ਵੈਰੀ ਇਨੋਸੈਂਟ ਦੋ ਦੋ ਸਾਲ ਦੇ ਉਹਨਾਂ ਦੇ ਬੱਚੇ ਆ ਤੇ ਉਹ ਉੱਥੇ ਆਪਣਾ ਸ਼ਾਦੀ ਸ਼ਾਮਿਲ ਹੋ ਰਿਹਾ ਤੇ ਉਹਨਾਂ ਦੀ ਡੈਥ ਹੋ ਗਈ ਗੋਲੀ ਲੱਗੀ ਇੱਕ ਲੇਡੀ ਦੇ ਆ ਫੇਸ ਤੇ ਗੋਲੀ ਲੱਗੀ ਉਹਦਾ ਪੂਰਾ ਫੇਸ ਉਹਨਾਂ ਨੇ ਕੱਟਤਾ ਹੋਰ ਲੋਕਾਂ ਦੇ ਗੋਲੀਆਂ ਲੱਗੀਆਂ ਇਸੇ ਟੋਟਲ ਨੈਗਲੀਜੈਂਸੀ ਔਰ ਇਹ ਮਤਲਬ ਮਾੜਾ ਲਾਇਨ ਰੋਡ ਦੀ ਪੋਜੀਸ਼ਨ ਹੈ ਪੂਰੇ ਪੰਜਾਬ ਦੇ ਵਿੱਚ ਔਰ ਅਸੀਂ ਅਸੀਂ ਡਿਮਾਂਡ ਕਰਨਾ ਹੈ ਆ ਕੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਔਰ ਦੋਸ਼ੀਆਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਸਰ ਜਿਹੜੇ આરોપી ਨੇ ਇਹ ਜਿਹਦੀ ਸਰਕਾਰਾਂ ਦੀ ਉਹਦੇ ਜਾ ਕੇ ਉਹਦੇ ਪਾਂਲੇ ਚ ਪੈ ਜਾਂਦੇ ਆ ਕਿਤਨਾ ਕਿਤੇ ਇਹ ਨਹੀਂ ਰਾਜਨੀਤੀ ਨੂੰ ਵੀ ਗੰਦਾ ਕੀਤਾ ਜਾ ਰਿਹਾ ਹਾਂ ਬਿਲਕੁਲ ਸਹੀ ਸਵਾਲ ਹੈ ਅਸੀਂ ਆਲਰੇਡੀ ਸਾਰੇ ਅਸੀਂ ਜਿੰਨੇ ਵੀ ਅਸੀਂ ਲੋਕ ਖੜੇ ਆ ਅਸੀਂ ਕਾਂਗਰਸ ਪਾਰਟੀ ਦੀ ਨੁਮਾਇੰਦੀ ਕਰ ਰਹੇ ਹਾਂ ਮੈਂ ਅੱਜ ਤੁਹਾਨੂੰ ਇੱਕ ਪ੍ਰੋਮਿਸ ਕਰਦਾ ਕਿ ਪਰਮਾਤਮਾ ਕਰੇ ਵਾਹਿਗੁਰੂ ਕਰੇ ਕਿ 2027 ਜਦੋਂ ਅਸੀਂ ਲੋਗਾਵਾਂਗੇ ਤੇ ਤੁਹਾਨੂੰ ਇਹ ਚੀਜ਼ ਦੇਖਣ ਨੂੰ ਨਹੀਂ ਮਿਲੇਗੀ that is our promise ਸਰਬਾਰ ਸਾਹਿਬ ਲਗਾਤਾਰ ਕਿਤਨਾ ਮਾਬਦਰੀਆਂ ਨੇ 22 ਤਰੀਕ ਦੀ ਘਟਨਾ ਹਿਆਤ ਰਜੈਂਸੀ ਦੇ ਬਾਹਰ ਗਲ ਤੋਂ ਇਸੇ ਤਰੀਕੇ ਵਿਆਹ ਸਮਾਗਮ ਚੋਂ ਖਾਨਦਾਂ ਚ ਲੈ ਲਟੇਰੇ ਤੇ ਹੁਣ ਇਹ ਘਟਨਾ ਵਾਪਰ ਜਾਂਦੀ ਹੈ ਦੇਖੋ ਜੇਮਾਵਾਰੀ ਕਿਦੀ ਹੈ ਸਰਕਾਰਾਂ ਦੀ ਪ੍ਰਸ਼ਾਸਨ ਕਿਹਨਾਂ ਦੇ ਅੰਦਰ ਆ ਉਹਨਾਂ ਦੇ ਅੰਦਰ ਹੋਰ ਹਰ ਸਮੇਂ اپੋਜੀਸ਼ਨ ਇੱਕ ਰੋਲਾ ਪਾਉਂਦੀ ਹੈ ਵੀ ਕਾਨੂੰਨ ਵਿਵਸਥਾ ਦੀ ਹਾਲਤ ਬਹੁਤੀ ਵਧੀਆ ਨਹੀਂ ਹੈ ਪਰ ਉਹਦੇ باوجود ਇਹਨਾਂ ਕੋਲ ਕੰਟਰੋਲ ਨਹੀਂ ਹੋ ਰਿਹਾ ਸੋ ਅੱਜ ਇੱਕ ਇਨੋਸੈਂਟ ਬੰਦਾ ਔਰ ਇੱਕ ਇਨੋਸੈਂਟ ਲੇਡੀ ਮੈਨੂੰ ਨਹੀਂ ਲੱਗਦਾ ਕਿ ਬਾਕੀ ਜਿਨ੍ਹਾਂ ਦੇ ਕੋਈ ਗੋਲੀਆਂ ਲੱਗੀਆਂ ਹਨ ਅਗਰ ਕੋਈ ਜ਼ਿਆਦਾ ਬੈਡਲੀ ਬੌਂਡਡ ਹੈ ਬੁਰੀ ਤਰ੍ਹਾਂ ਕਾਇਲ ਹੋ ਗਿਆ ਤੇ ਉਹਦਾ ਵੀ ਸਰੀਰ ਦਾ ਕੋਈ ਨਾ ਕੋਈ ਪਾਰਟ ਨਕਾਰਾ ਹੋ ਸਕਦਾ ਤੇ ਉਹਨਾਂ ਦਾ ਕਸੂਰ ਕੀ ਹੈ ਤੁਸੀਂ ਵੀ ਉਸ ਵਿਆਹ ਚ ਜਾ ਸਕਦੇ ਹੋ ਕਿਸੇ ਵਿਆਹ ਚ ਅਸੀਂ ਲੋਕ ਵੀ ਮੈਂ ਵੀ ਉਹਦਾ 파ਰਟ ਸੀਗਾ 9:12 ਵਜੇ ਮੈਂ ਉਸ ਵਿਆਹ ਚੋਂ ਮੈਂ ਨਿਕਲ ਕੇ ਆ ਰਹੇ ਹਾਂ ਲੁਧਿਆਣੇ ਦੇ ਸਾਰੇ ਮੌਜੂਦਾ ਆਮ ਆਦਮੀ ਪਾਰਟੀ ਦੇ ਐਮਐਲਏ ਉਸ ਵਿਆਹ ਚ ਸੀਗੇ ਸ਼ਾਮਿਲ ਲੇਕਿਨ ਹਾਲਾਤ ਇਹੋ ਜਿਹੀ ਅਭੀ ਵਿਆਹ ਤੇ ਜਾਣਵੇਂ ਲੋਕਾਂ ਨੂੰ ਨਿਭਛਾਇਆ ਜਾ ਰਿਹਾ ਹੈ ਬਾਹਰ ਤਾਂ ਜੋ ਹੋਣਾ ਹੋਣਾ ਉਹਦੇ ਅੰਦਰ ਵੀ ਇਹ ਇਹੋ ਜਿਹੇ ਹਾਲਾਤ ਹੈ ਸੋ ਅਸੀਂ ਸਾਡੇ ਕਿਉਂਕਿ ਛੋਟਾ ਭਰਾ ਵੈ بڑا ਵੱਡਾ ਦੁੱਖ ਹੈ ਮਤਲਬ ਸਾਡੀ ਛੋਟੀ ਭੈਣ ਹੈ ਜਿਹਦਾ بڑا ਹਜੇ ਚ ਉਮਰ ਛੋਟੀ ਸੀ ਬੱਚੇ ਛੋਟੇ ਹੈ ਉਹਦਾ ਸਿਰ ਤੋਂ ਸਾਇਆ ਚੱਕਿਆ ਗਿਆ ਅਸੀਂ ਇਨਸਾਫ ਮੰਗਦੇ ਸਾਨੂੰ ਤਾਂ ਵਿਸ਼ਵਾਸ ਹੁੰਦਾ ਹੈ ਦੁਆਇ ਵੀ ਜਲਦੀ ਜਿਹੜਾ ਵੈ ਤਾਨੂੰ ਇਨਸਾਫ ਹੀ ਮਿਲੇਗਾ ਕਾਨੂੰਨ ਆਪਣਾ ਕੰਮ ਕਰੇਗਾ। ਜਿਹੜੇ ਤਲਵਾਰ ਸਾਹਿਬ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਪਤਾ ਲੱਗਾ ਕਿ ਆਪਸ ਤੇ ਉਹਨਾਂ ਦੀ ਰੰਜਿਸ਼ ਤਾਂ ਛੀਗੀ ਆਪਸੇ ਇੱਕ ਦੂਜੇ ਨਾਲ ਵੈਰੀ ਸੀਗੀ। ਉਹਨਾਂ ਵੈਪਨ ਇੰਨੇ ਆਏ ਪਈ ਐ ਸ਼ਹਿਰ ਚ ਨੇ ਰੋਡ ਤੇ ਫਾਇਰ ਹੋਇਆ। ਦੇਖੋ ਜਿਹੜਾ ਪੈਲਸ ਹੈ ਹਨਾ ਉਹ ਹਿਊਜ ਅਮਾਉਂਟ ਚਾਰਜ ਕਰਦੇ ਆ 20 30 40 50 ਲੱਖ ਇੱਕ ਬਿਆਦ ਉਹ ਚਾਰਜ ਕਰਦੇ ਆ। ਇਹ ਰਿਸਪੌਂਸਿਬਿਲਟੀ ਉਹਨਾਂ ਦੀ ਵੀ ਬੰਦੀ ਹੈ ਕਿ ਵੈਪਨ ਵਾਲਾ ਬੰਦਾ ਅੰਦਰ ਨਹੀਂ ਜਾਣਾ ਚਾਹੀਦਾ ਉਹਨਾਂ ਕੋਲ ਬਾਉਂਸਰ ਹੈ ਹਨਾ ਉਹ ਕੰਟਰੋਲ ਕਰਨਾ ਚਾਹੀਦਾ ਦੇ ਆਰ ਆਲਸੋ ਰਿਸਪੌਂਸਿਬਲ ਹੁਣ ਜਿਹਨਾਂ ਦੀ ਸ਼ਾਦੀ ਹੈ ਮੰਨ ਲਓ ਚਲੋ ਅਸੀਂ ਵੀ ਇਨਵਾਈਟਡ ਸੀਗੇ ਮੈਂ ਨਹੀਂ ਕਹਿੰਦਾ ਵੀ ਉਹ ਕੋਈ ਕਸੂਰਵਾਰ ਹੈ ਬਟ ਇੱਕ ਚੀਜ਼ ਉਹਨੂੰ ਉਹਨਾਂ ਨੂੰ ਵੀ ਸੋਚਣੀ ਚਾਹੀਦੀ ਹੈ ਕਿ ਅਗਰ ਦੋ ਲੋਕਾਂ ਦੀ ਆਪਸ ਵਿੱਚ ਨਹੀਂ ਬੰਦੇ ਔਰ ਉਹਨਾਂ ਦੀ ਬੈਕਗ੍ਰਾਉਂਡ ਜਿਹੜੀ ਹੈ ਇਹੋ ਜਿਹੀ ਹੈ ਤੇ ਡੋਨਟ ਇਨਵਾਈਟ them ਤੁਸੀਂ ਇੱਕ ਨੂੰ ਬੁਲਾ ਲਓ ਇੱਕ ਨੂੰ ਕਿਸੇ ਹੋਰ ਫੰਕਸ਼ਨ ਤੇ ਬੁਲਾ ਲਓ ਸੋ ਇਹ ਜਿਹੜੇ ਹਾਲਾਤ ਹੈ ਇਹ ਮਤਲਬ ਬਾਨੇ ਗਏ ਬਟ ਹੋਇਆ ਬੜਾ ਮੰਤਪਾਗਿਆ ਜਿਨ੍ਹਾਂ ਦੇ ਘਰ ਚੋਂ ਜੀ ਚਲਾ ਗਿਆ ਠੀਕ ਹੈ ਨਾ ਉਹਨਾਂ ਦਾ ਤਾਂ ਵਾਪਸ ਨਹੀਂ ਆਣਾ ਕਹਿੰਦੇ ਕਹਿੰਦੇ ਕਈ ਲੀਡਰ ਵੀ ਉੱਥੇ ਸੀ ਉਹਨਾਂ ਦੇ ਸਾਹਮਣੇ ਸਾਰੇ ਆਲ ਆਲਓਵਰ देयर ਕਹਿੰਦੇ ਮੈਨੂੰ ਭਾਜੀ ਇਹ ਲੀਡਰਾਂ ਨੂੰ ਛੱਡ ਦੀ ਬਿਲਕੁਲ ਸਹੀ ਕਹਿ ਰਹੇ ਹੋ ਬਿਲਕੁਲ ਸਹੀ ਕਹਿ ਰਹੇ ਹੋ ਇਵਨ ਮੌਕੇ ਤੇ ਸਾਰੇ ਮੌਜੂਦ ਸੇ ਠੀਕ ਹੈ ਥੈਂਕ ਯੂ ਚਲੋ